ਹਲਕਾ ਜਿਹਾ ਨਾਭੀ ਨੂੰ ਸਾਫ਼ ਕਰਕੇ ਤੁਸੀਂ ਸਿਰਫ 2 ਡ੍ਰੌਪ।
ਦੋਸਤੋ, ਤੁਸੀਂ ਆਪਣੇ ਬਜ਼ੁਰਗਾਂ ਨੂੰ ਅਕਸਰ ਸੁਣਿਆ ਹੋਣਾ ਇਹ ਕਹਿੰਦੇ ਹੋਏ ਕਿ ਬੇਟਾ, ਰਾਤ ਨੂੰ ਧੁੰਨੀ ਦੇ ਵਿੱਚ ਨਾ ਤੇਲ ਲਾ ਲਿਆ ਕਰ, ਲੇਕਿਨ ਅਸੀਂ ਹੌਲੇ ਹੌਲੇ ਉਹ ਸਾਰੀਆਂ ਗੱਲਾਂ ਛੱਡਦੇ ਗਏ। ਤੁਹਾਨੂੰ ਅੱਜ ਉਸੇ ਗੱਲ ਦੇ ਵੱਲ ਦੁਬਾਰਾ ਲੈ ਕੇ ਆ ਰਹੇ ਨੇ। ਵੀਰ ਜੀ ਹੋਰਾਂ ਨੇ ਇੱਕ ਤੇਲ ਇਸ ਤਰੀਕੇ ਦਾ ਬਣਾਇਆ ਜਿਹਦੇ ਵਿੱਚ ਇੰਨੀਆਂ ਜੜੀ ਬੂਟੀਆਂ ਪਾਈਆਂ ਨੇ, ਸਿਰਫ ਤੁਸੀਂ ਉਹ ਆਪਣੀ ਧੁੰਨੀ ਦੇ ਵਿੱਚ ਪਾਣਾ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਉਹ ਕਰ ਦਿੰਦੀ ਹੈ। ਗੁਰਬਾਣੀ ਦੇ ਵਿੱਚ ਵੀ ਭਗਤ ਨਾਮਦੇਵ ਜੀ ਜ਼ਿਕਰ ਕਰਦੇ ਨੇ ਕਿ ਜਿਹੜੀ ਸਾਡੀ ਧੁੰਨੀ ਹੈ, ਇੱਕ ਕੇਂਦਰ ਹੁੰਦੀ ਹੈ। 72,000 ਸਰੀਰ ਦੇ ਵਿੱਚ ਜਿਹੜੀਆਂ ਨਾੜੀਆਂ ਨੇ, ਉਹ ਇਸ ਧੁੰਨੀ ਦੇ ਵਿੱਚ ਆ ਕੇ ਮਿਲਦੀਆਂ ਨੇ। ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ।
ਉਹ ਤੋਂ ਪ੍ਰਭ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮੇਰੇ ਨਾਲ ਇੱਥੇ ਭਾਈ ਸਾਹਿਬ ਮੌਜੂਦ ਨੇ। ਭਾਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਉਹੀ ਦਿਖਾਓ ਤੁਸੀਂ ਕਿੱਦਾਂ ਪਾਣਾ ਇਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿਸ ਤਰ੍ਹਾਂ ਅਸੀਂ ਯੂਜ਼ ਕਰਨਾ ਇਹਨੂੰ, ਉਸ ਤੋਂ ਬਾਅਦ ਤੁਹਾਨੂੰ ਮੈਂ ਸਾਰਾ ਕੁਝ ਦੱਸਾਂਗਾ।
ਹਾਂ,
ਸਿਰਫ ਬੋਟਲ ਖੋਲ ਕੇ, ਇਹ ਡ੍ਰੌਪਰ ਹੈਗਾ ਨਾਲ, ਡ੍ਰੌਪਰ ਦੇ ਨਾਲ ਅਸੀਂ ਇਹਨੂੰ ਓਪਨ ਕਰਨਾ ਹੈ ਔਰ ਸਿਰਫ 2 ਬੂੰਦਾਂ ਪਾਣੀਆਂ, ਇੱਕ ਔਰ ਦੋ। ਆਹ ਦੇਖੋ, ਤੁਹਾਨੂੰ ਮੈਂ ਦੱਸਾਂਗਾ, ਇਹ ਸਾਡੇ ਭਾਈ ਸਾਹਿਬ ਨੇ ਜਿਹੜੇ ਸਿਰਫ 2 ਬੂੰਦਾਂ ਨਾਭੀ ਦੇ, ਹਲਕਾ ਜਿਹਾ ਨਾਭੀ ਨੂੰ ਸਾਫ਼ ਕਰਕੇ ਤੁਸੀਂ ਸਿਰਫ 2 ਡ੍ਰੌਪ ਸਿਰਫ ਨਾਭੀ ਦੇ ਵਿੱਚ ਪਾਣੀ ਹੈ, ਇੱਕ ਹੋਰ ਦੋ, ਬਸ ਹੋਰ ਕੁਝ ਨਹੀਂ ਕਰਨਾ।
ਅੱਛਾ ਜੀ।
ਹਲਕਾ ਜਿਹਾ ਤੁਸੀਂ ਬਸ ਇਹਨੂੰ ਰਬ ਕਰਨਾ ਹੈ, ਬਸ ਹੋਰ ਕੁਝ ਨਹੀਂ। ਇੱਕ 2 ਸਾਲ ਦਾ ਛੋਟਾ ਬੱਚਾ ਵੀ ਇਹਨੂੰ ਯੂਜ਼ ਕਰ ਸਕਦਾ ਹੈ। ਸਿਰਫ 2 ਮਿੰਟ ਲੋੜ ਹੀ ਨਹੀਂ ਪਏਗੀ, 1 ਜਾਂ 2 ਮਿੰਟ ਲੇਟਣਾ ਸਿਰਫ।
ਸਰ, ਇਹਦੇ ਵਿੱਚ ਤੁਸੀਂ ਪਾਇਆ ਕੀ ਕੀ ਹੋਇਆ? ਹਾਂ,
ਇਹਦੇ ਵਿੱਚ ਸਾਡਾ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ, ਇਹ ਪਿਓਰ ਆਯੁਰਵੈਦਿਕ ਪ੍ਰੋਪਰਾਈਟਰੀ ਮੈਡੀਸਨ ਹੈ।
ਅੱਛਾ ਜੀ,
ਜਿਵੇਂ ਟੀ ਟਰੀ ਆਇਲ ਹੈ, ਲੈਮਨ ਗ੍ਰਾਸ ਆਇਲ ਹੈ, ਜੈਫਲ ਦਾ ਤੇਲ ਹੈ, ਤਿਲਾਂ ਦਾ ਤੇਲ ਹੈ, ਕਲੌਂਜੀ ਦਾ ਤੇਲ ਹੈ, ਆਮੰਡ ਆਇਲ ਹੈ ਔਰ ਨੀਮ ਆਇਲ ਹੈ ਔਰ 100% ਨੈਚੁਰਲ ਹੈ, ਪਿਓਰ ਆਯੁਰਵੈਦਿਕ ਹੈ। ਕਿਸੇ ਤਰ੍ਹਾਂ ਦਾ ਕੋਈ ਕਲਰ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਪ੍ਰੀਜ਼ਰਵੇਟਿਵ ਨਹੀਂ, ਕੋਈ ਪਰਫਿਊਮ ਨਹੀਂ ਹੈਗਾ ਵੀਰ ਜੀ ਇਹਦਾ।
ਅੱਛਾ ਜੀ,
ਸਭ ਤੋਂ ਪਹਿਲਾਂ ਕੀ ਕਰੇਗਾ ਹੈ, ਤੁਹਾਡੀ ਨਾਭੀ 'ਚ ਜਾ ਕੇ ਤੁਹਾਡੀ ਕਨਸਟੀਪੇਸ਼ਨ, ਜਿਹਨੂੰ ਅਸੀਂ ਕਬਜ਼ ਕਹਿੰਦੇ ਆ, ਸਭ ਤੋਂ ਪਹਿਲਾਂ 3 ਤੋਂ 4 ਦਿਨ 'ਚ ਮਦਦ ਕਰੇ, ਖਤਮ ਕਰੇਗਾ।
ਅੱਛਾ,
ਉਸ ਤੋਂ ਬਾਅਦ ਬੀਪੀ ਨੂੰ ਕੰਟਰੋਲ ਕਰਦਾ ਹੈ, ਸ਼ੂਗਰ ਨੂੰ ਕੰਟਰੋਲ ਕਰਦਾ ਹੈ, ਯੂਰਿਕ ਐਸਿਡ ਨਹੀਂ ਵਧਦਾ, ਕੈਸਟਰੋਲ ਨਹੀਂ ਵਧਦਾ ਵੀਰ ਜੀ।
ਅੱਛਾ,
ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ, ਨਾਭੀ ਦੇ ਥਰੂ ਹੀ ਸਾਰਾ ਕੁਝ ਹੈ।
ਹਾਂ, ਮਾਂ ਦੇ ਨਾਲ ਜਿਹੜਾ ਕਨੈਕਸ਼ਨ ਜੁੜਿਆ ਹੁੰਦਾ ਹੈ।
ਸਭ ਤੋਂ ਵੱਡੀ ਮਾਂ ਦੇ ਨਾਲ, ਬਿਲਕੁਲ। ਔਰ ਤੁਸੀਂ ਸੁਣਿਆ ਹੋਣਾ ਸਾਡੇ ਬਜ਼ੁਰਗ ਨਾਭੀ ਤੇਲ ਪਾਉਂਦੇ ਸੀ, ਹੁਣ ਬੱਚੇ ਲੋਕ ਸਾਰੇ ਮਜ਼ਾਕ ਕਰਦੇ ਨੇ, ਮਗਰ 3 ਦਿਨ ਪਾ ਲਓ, ਮੇਰੇ ਕਹੇ ਤੇ 3 ਦਿਨ ਪਾ ਲਓ ਔਰ 100% ਰਿਜ਼ਲਟ ਆਏਗਾ। ਲੇਡੀਜ਼ ਨੂੰ ਪੀਰੀਅਡਸ ਦੀ ਪ੍ਰੋਬਲਮ ਹੁੰਦੀ ਹੈ, ਦਰਦ ਹੁੰਦੀ ਹੈ, ਬੁਰਾ ਹਾਲ ਹੁੰਦਾ ਹੈ, ਵੈਰੀਕੋ ਵੇਨਸ ਦੀ ਪ੍ਰੋਬਲਮ ਨਹੀਂ ਹੋਗੀ ਸਰ, PCOD ਦੀ ਪ੍ਰੋਬਲਮ ਨਹੀਂ ਹੋਏਗੀ 100%, ਕਿਉਂਕਿ ਪਿਓਰ ਆਯੁਰਵੈਦਿਕ ਪ੍ਰੋਪਰਾਈਟਰੀ ਮੈਡੀਸਨ ਹੈ।
ਅੱਛਾ, ਇਹਦੇ ਨਾਲ ਹੈ। ਅੱਛਾ, ਤੁਸੀਂ ਮੈਨੂੰ ਇੱਕ ਦਿਖਾ ਵੀ ਰਹੇ ਸੀ ਫੋਰ ਐਗਜ਼ਾਮਪਲ ਕਿ ਇਹਦੇ ਵਿੱਚ ਪਾਇਆ ਕੀ ਕੀ ਹੋਇਆ ਨਾ, ਕੁਝ ਕੁਝ ਜੜੀ।
ਹਾਂਜੀ, ਮੈਂ ਉਹੀ ਦੱਸ ਰਿਹਾ ਸੀ, ਸਾਡੀ ਹਾਂ ਸਾਰੀ ਕੰਪੋਜੀਸ਼ਨ ਆ, ਤੁਸੀਂ ਆ ਦੇਖ ਸਕਦੇ ਹੋ, ਸਾਡੇ ਪੈਂਫਲੇਟ ਤੇ ਵੀ ਹੈ।
ਹਾਂ ਹਾਂ
ਜਿਵੇਂ ਟੀ ਟਰੀ ਆਇਲ ਹੈ, ਲੈਮਨ ਗ੍ਰਾਸ ਆਇਲ ਹੈ, ਜੈਫਲ ਦਾ ਤੇਲ ਹੈ, ਤਿਲਾਂ ਦਾ ਤੇਲ ਹੈ, ਕਲੌਂਜੀ ਦਾ ਤੇਲ ਹੈ, ਆਮੰਡ ਆਇਲ ਹੈ, ਨੀਮ ਆਇਲ ਹੈ, ਐਲੋਵੇਰਾ ਆਇਲ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਆਯੁਰਵੈਦਿਕ ਪ੍ਰੋਪਰਾਈਟਰੀ ਮੈਡੀਸਨ ਹੈ।
ਹਾਂ, ਤੇ ਤੁਸੀਂ ਸਿਰਫ ਇਹਨੂੰ ਰਾਤ ਨੂੰ ਪਾਣਾ ਹੈ
ਦੋਸਤੋ, ਅੱਜ ਦੀ ਸਿਰਫ ਰਾਤ ਨੂੰ ਸੌਣ ਲੱਗਿਆ 2 ਬੂੰਦਾਂ ਪਾਣੀਆਂ ਨੇ, ਸਿਰਫ 2।
ਤੇ ਕੋਈ ਕੋਈ ਵੀ ਪਾ ਸਕਦਾ ਇਹਨੂੰ?
ਇੱਕ 2 ਸਾਲ ਦਾ ਛੋਟਾ ਬੱਚਾ ਵੀ ਪਤਾ, ਬੱਚਿਆਂ ਨੂੰ ਜਿਵੇਂ ਕਨਸਟੀਪੇਸ਼ਨ ਰਹਿੰਦੀ ਹੈ, ਬਿਲਕੁਲ ਨਹੀਂ ਹੋਏਗੀ।
ਅੱਛਾ ਜੀ।
ਔਰ 3 ਤੋਂ 4 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਆ ਜਾਏਗਾ। ਲੇਡੀਜ਼ ਨੂੰ PCOD ਦੀ ਪ੍ਰੋਬਲਮ ਹੁੰਦੀ ਹੈ, ਬਿਲਕੁਲ ਨਹੀਂ ਹੋਏਗੀ ਵੀਰ ਜੀ।
ਕਿਉਂਕਿ ਅੱਜ ਕੱਲ੍ਹ ਲੋਕਾਂ ਦਾ ਖਾਣ ਪਾਣ ਨਾ ਬਿਲਕੁਲ ਵਿਗੜ ਚੁੱਕਿਆ ਹੈ।
ਬਹੁਤ ਜ਼ਿਆਦਾ ਜਿਵੇਂ ਫਾਸਟ ਫੂਡ ਬਹੁਤ ਜ਼ਿਆਦਾ, ਮਗਰ ਬਹੁਤ ਅੱਛੇ ਰਿਜ਼ਲਟ ਨੇ ਇਹਦੇ। ਔਰ ਕੋਸ਼ਿਸ਼ ਕਰੋ, ਜਿੱਥੇ ਵੀ ਅੱਜ ਕੱਲ੍ਹ ਐਗਜ਼ੀਬਿਸ਼ਨਸ 'ਤੇ ਲੋਕ ਜਾਂਦੇ ਨੇ, ਹੈ ਨਾ, ਉੱਥੇ ਸਭ ਤੋਂ ਪਹਿਲਾਂ ਬਹੁਤ ਦੁਨੀਆ ਕਹੇਗੀ ਤੁਹਾਨੂੰ ਆਯੁਰਵੈਦਿਕ ਪ੍ਰੋਡਕਟ ਹੈਗੇ ਹੈ, ਮਗਰ ਤੁਸੀਂ ਉਹਨਾਂ ਦੀ ਸਰਟੀਫਿਕੇਸ਼ਨ ਚੈੱਕ ਕਰੋ, ਉਹਨਾਂ ਦੇ ਲਾਇਸੈਂਸ ਚੈੱਕ ਕਰੋ ਵੀ ਕਿਆ ਇਹ ਵੇਚ ਸਕਦੇ ਨੇ।
ਹਾਂ, ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਮਾਈਂਡ ਦੇ ਵਿੱਚ ਇਹ ਕਦੋਂ ਆਇਆ, ਕਦੋਂ ਤੁਹਾਨੂੰ ਲੱਗਿਆ ਵੀ ਇਹ ਚੀਜ਼ ਹੋਣੀ ਚਾਹੀਦੀ ਹੈ?
ਵੀਰ ਜੀ, ਹਾਂ ਵੀਰ ਜੀ, ਸਾਡੇ ਫਾਦਰ ਸਾਹਿਬ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਸੀਂ ਇਹਨੂੰ ਇਸਤੇਮਾਲ ਕਰਦੇ ਸੀ ਘਰ ਵਿੱਚ?
ਹਾਂ, ਇਹ ਸਾਡੇ ਫਾਦਰ ਸਾਹਿਬ ਦਾ ਕੰਮ ਸੀਗਾ ਤੇ ਹੁਣ ਅਸੀਂ 2014 ਦੇ ਵਿੱਚ ਅਸੀਂ ਦੁਬਾਰਾ ਕੰਮ ਸਟਾਰਟ ਕੀਤਾ। ਉਸ ਤੋਂ ਬਾਅਦ 2018 ਦੇ ਵਿੱਚ ਪ੍ਰੋਪਰ ਲਾਇਸੈਂਸ ਲੈ ਕੇ, ਪ੍ਰੋਪਰ ਸਰਟੀਫਿਕੇਸ਼ਨਸ ਲੈ ਕੇ ਸਾਰਾ ਦੁਬਾਰਾ ਕੰਮ ਚਾਲੂ ਕੀਤਾ।
ਤੁਹਾਡੇ ਫਾਦਰ ਸਾਹਿਬ ਕਰਦੇ ਸੀ ਇਹ?
ਹਾਂਜੀ, ਫਾਦਰ ਸਾਹਿਬ ਕਰਦੇ ਸੀਗੇ ਤੇ ਮਤਲਬ 100% ਨੈਚੁਰਲ ਇੰਗਰੀਡੀਅੰਟਸ ਨੇ, ਸਭ ਤੋਂ ਵੱਡੀ ਗੱਲ ਹੈ।
ਜੀ
ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਣਾ ਚਾਹਾਂਗਾ, ਸਾਡੇ ਕੋਲ ਹੇਅਰ Oil ਹੈ, ਆਹ ਦੇਖ ਸਕਦੇ ਹੋ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਬੜੇ ਲੰਬੇ ਲੰਬੇ ਵਾਲਾਂ ਦਿਖਾ ਕੇ, ਬੜੀ ਐਡ ਕਰਕੇ ਬੜਾ ਕੁਝ ਹੋ ਰਿਹਾ ਹੈ, ਮਗਰ ਨਹੀਂ, ਇਹ 100% ਨੈਚੁਰਲ ਹੈ। ਇਹਦੇ 'ਚ ਕੋਈ ਕਲਰ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਪ੍ਰੀਜ਼ਰਵੇਟਿਵ, ਕੋਈ ਪਰਫਿਊਮ ਨਹੀਂ ਹੈਗਾ ਸਰ। ਇਹਦੇ 'ਚ ਕੀ ਹੈ?
ਅੱਛਾ ਜੀ।
ਆਵਲਾ, ਹਰੜ, ਬਹੇੜਾ, ਜਟਾਮਾਂਸੀ, ਸ਼ਿਕਾਕਾਈ, ਭ੍ਰਿੰਗਰਾਜ, ਨਿੰਮ, ਤੁਲਸੀ, ਚੰਦਨ ਜੈਸੀ ਜੜੀ ਬੂਟੀਆਂ ਨਾਲ ਅਖਰੋਟ ਤੱਕ ਹੈਗਾ ਇਹਦੇ 'ਚ।
ਨਾਲੇ ਕਹਿੰਦੇ ਕਿ ਸ਼ੈਂਪੂ ਦੇ ਵਿੱਚ ਬੇਸ ਤਾਂ ਕੈਮੀਕਲ ਹੁੰਦਾ ਹੈ।
ਨਹੀਂ ਸਰ, ਇਹ ਸ਼ੈਂਪੂ ਨਹੀਂ ਹੈਗਾ, ਇਹ Oil ਹੈ, ਇਹ ਹੇਅਰ Oil ਹੈ, ਜਿਹੜਾ ਕਿ ਇੱਕ ਵਾਰ ਤੁਹਾਨੂੰ ਦੁਬਾਰਾ ਉਹ ਦੱਸਣਾ ਚਾਹਾਂਗੇ, 2 ਸਾਲ ਦਾ ਛੋਟਾ ਬੱਚਾ ਵੀ ਇਹਨੂੰ ਯੂਜ਼ ਕਰਦਾ, ਮਾਈਂਡ ਉਹਦਾ ਸ਼ਾਰਪ ਹੋਏਗਾ।
Oil, ਅੱਛਾ, ਠੀਕ ਹੈ, ਹੇਅਰ Oil। ਔਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਤੁਹਾਡੀ ਆਪਣੀ ਮੈਨੂਫੈਕਚਰਿੰਗ ਹੈ?
ਸਾਰੀਆਂ ਇਨ ਹਾਊਸ ਸਾਡੀ ਮੈਨੂਫੈਕਚਰਿੰਗ ਹੈ ਔਰ 100% ਨੈਚੁਰਲ ਚੀਜ਼ਾਂ ਅਸੀਂ ਬਣਾਉਂਦੇ ਹਾਂ।
ਇਹ ਤੁਹਾਡਾ ਹੈ ਕਿੱਥੇ ਜੀ ਵੈਸੇ ਸੈਟਅਪ?
ਸਾਡਾ ਲੁਧਿਆਣਾ ਸ਼ਹਿਰ ਦੇ ਵਿੱਚ ਜਨਤਾ ਨਗਰ 'ਚ 2230 ਨੰਬਰ ਪਲਾਟ ਹੈ। ਹਰ ਪ੍ਰੋਡਕਟ ਦੇ ਪਿੱਛੇ ਮੈਂਸ਼ਨ ਹੈ, ਗਲੀ number 12, proper address, proper certifications ਦੇ ਨਾਲ। ਤੁਸੀਂ ਗੂਗਲ ਤੇ ਵੀ ਪਾਓਗੇ ਨਾ ਜ਼ੋਨੇਲੀਆ, ZONELLIA herbs India, ਸਿੱਧੀ ਡਾਇਰੈਕਸ਼ਨ ਉੱਥੇ ਜਾਏਗੀ ਤੁਹਾਨੂੰ।
ਤੇ ਉੱਥੇ ਆ ਕੇ ਕੋਈ ਦੇਖਣਾ ਚਾਹੇ ਤਾਂ ਦੇਖ ਵੀ ਸਕਦਾ?
ਬਿਲਕੁਲ ਸਰ, ਤੁਸੀਂ ਉੱਥੇ ਆ ਕੇ ਤੁਸੀਂ ਵੀ ਆਪ ਆਓਗੇ, ਦੇਖੋਗੇ ਜੋ ਅਸੀਂ ਇਹ ਗੱਲਬਾਤ ਕਰ ਰਹੇ ਹਾਂ, ਤੁਹਾਨੂੰ ਐਕਚੁਅਲ ਦਿਖਾਵਾਂਗੇ ਅਸੀਂ ਕਿਵੇਂ ਬਣਾਉਂਦੇ ਹਾਂ ਚੀਜ਼ਾਂ।
ਠੀਕ ਹੈ ਜੀ। ਤੇ ਬਿਲਕੁਲ ਬਿਲਕੁਲ ਆਵਾਂਗੇ, ਉੱਥੇ ਵੀ ਆਵਾਂਗੇ।
ਤੁਹਾਨੂੰ ਵੀ ਸਪੈਸ਼ਲ ਇਨਵਾਈਟ ਕਰਾਂਗੇ ਸਰ।
ਸੋ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਜਿੱਦਾਂ ਭਾਜੀ ਹੋਰਾਂ ਨੇ ਦੱਸਿਆ ਕਿ ਅਸੀਂ ਨਾ ਪੁਰਾਣੀ ਜਿਹੜੀ ਸਾਡੀਆਂ ਰਹੁ ਰੀਤਾਂ ਸੀਗੀਆਂ, ਉਹਦੇ ਪਿੱਛੇ ਇੱਕ ਲੌਜਿਕ ਹੁੰਦਾ ਸੀ, ਲੇਕਿਨ ਜਦੋਂ ਅੰਗਰੇਜ਼ ਆ ਗਏ, ਫਿਰ ਐਲੋਪੈਥੀ ਆ ਗਈ, ਫਿਰ ਉਹ ਸਾਰਾ ਪਿੱਛੇ ਕਰਤਾ, ਉਹ ਸਾਰੀ ਚੀਜ਼ਾਂ ਟੁੱਟ ਗਈਆਂ।
ਐਲੋਪੈਥੀ ਆ ਗਈ, ਫਿਰ ਆਯੁਰਵੇਦ ਨੂੰ ਪਿੱਛੇ ਕਰਤਾ। ਬਿਲਕੁਲ। ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੀ ਵੀ ਅਸੀਂ ਆਯੁਰਵੈਦਿਕ ਮੈਡੀਸਨਸ, ਹਰਬਸ ਲੈ ਕੇ ਆਉਂਦੇ ਆ ਨਾ, ਉਹ ਵੀ ਟੈਸਟਡ ਹੁੰਦੀਆਂ ਨੇ ਸਾਰੀਆਂ। ਇੱਕ ਰਤਨ ਜੋਤ ਦੀ ਗੱਲ ਕਰ ਲੈਂਦੇ ਹਾਂ, ਆਮ ਜੜੀ ਬੂਟੀ, ਉਹ ਵੀ ਇਹਦੇ 'ਚ ਪੈਂਦੀ ਹੈ।
ਅੱਛਾ ਜੀ।
ਰਤਨ ਜੋਤ ਇੱਕ ਆਂਦੀ ਹੈ 200 ਰੁਪਏ ਕਿਲੋ, ਉਹਦਾ ਸੱਤ ਨਿਕਲਿਆ ਹੁੰਦਾ।
ਅੱਛਾ ਜੀ,
ਇੱਕ ਆਂਦੀ ਹੈ 2000 ਰੁਪਏ ਕਿਲੋ। ਸਰ, ਇਹ ਵੀ ਦੇਖਣਾ ਪੈਂਦਾ ਸਾਰਾ ਕੁਝ ਵੀ ਕਿਹੜੀ ਦਵਾਈ ਲੈਣੀ ਹੈ, ਕਿਹੜੀ ਚੀਜ਼ ਲੈਣੀ ਹੈ, ਕਿਹੜੀ ਜੜੀ ਬੂਟੀ ਲੈਣੀ ਹੈ।
ਸਹੀ ਹੈ ਜੀ।
ਜਿਵੇਂ ਜਟਾਮਾਨਸੀ ਦੀ ਗੱਲ ਕਰਦੇ ਹਾਂ ਅਸੀਂ, ਜਟਾਮਾਨਸੀ ਵੀ ਇਸ ਤਰ੍ਹਾਂ ਹੀ ਹੈ, ਉਹਦਾ ਸੱਤ ਨਿਕਲ ਜਾਂਦਾ ਹੈ, ਉਹ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ।
ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ ਕਰਿਆਨੇ ਦੁਕਾਨਾਂ ਤੇ ਪਈਆਂ ਜੜੀ ਬੂਟੀਆਂ, ਉਹ ਸੱਤ ਨਿਕਲੇ ਹੋਏ ਪਾਊਡਰ ਬਣਾ ਕੇ ਵੇਚਦੇ।
ਸਹੀ ਹੈ। ਤੇ ਪੁਰਾਣੀਆਂ ਚੀਜ਼ਾਂ ਤੇ ਜਦੋਂ ਅਸੀਂ ਨਾਂ ਵੀ ਸੁਣਦੇ ਆ ਨਾ, ਨਾਂ ਸੁਣ ਕੇ ਹੀ ਲੱਗਦਾ ਯਾਰ ਕੁਝ ਨਾ ਕੁਝ ਹੋਊਗਾ ਗੁਣਾਂ 'ਚ।
ਹਾਂਜੀ ਹਾਂਜੀ
ਅੱਛਾ ਸਰ, ਜਿਹੜੇ ਤੁਸੀਂ ਇੱਥੇ ਹੁਣ ਪ੍ਰੋਡਕਟ ਰੱਖੇ ਹੋਏ ਨੇ, ਜਿੱਦਾਂ ਇਹ ਸਾਬਣਾਂ ਨੇ ਜੀ?
ਹਾਂਜੀ ਹਾਂਜੀ ਇਹ ਸਾਬਣ ਜੀ ਹੈਂਡਮੇਡ ਸੋਪ ਸਾਰੇ ਦੇਖ ਸਕਦੇ ਹੋ।
ਅੱਛਾ ਜੀ।
ਇਹ ਬੱਚੇ ਵੀ ਛੋਟੇ ਲਾ ਸਕਦੇ। ਇਹ ਸਾਡਾ ਚਾਰਕੋਲ ਸੋਪ ਦੇਖ ਸਕਦੇ ਹੋ।
ਅੱਛਾ,
ਇਹ ਕਿਵੇਂ ਅੱਜ ਕੱਲ੍ਹ ਗਰਦਨ ਤੇ ਟੈਨਿੰਗ ਹੋ ਜਾਂਦੀ ਹੈ, ਫੇਸ ਤੇ ਟੈਨਿੰਗ ਹੋ ਜਾਂਦੀ ਹੈ ਸਰ, ਇੱਕ ਤੋਂ ਦੋ ਵਾਰ 'ਚ ਰਿਜ਼ਲਟ ਦੇ ਦੇਗਾ।
ਇੰਨੀ ਛੇਤੀ ਇਹ ਇੱਕ ਤੋਂ ਦੋ ਵਾਰ 'ਚ?
ਯੈਸ, ਇਹਦੇ 'ਚ ਕੀ ਹੈ? ਇਹਦੇ 'ਚ ਕੋਲਾ ਹੁੰਦਾ, ਜਿਵੇਂ ਬਾਂਸ ਹੁੰਦਾ, ਬਾਂਸ ਨੂੰ ਜਲਾ ਕੇ ਉਹਦੀ ਪਸਮ ਬਣਾ ਕੇ ਇਹਦੇ 'ਚ ਪਾਈ ਗਈ ਹੈ। ਓਲੀਵ Oil ਹੈ, ਟੀ ਟਰੀ Oil ਹੈ, ਇਸ ਤਰ੍ਹਾਂ ਦੇ ਸਾਰੇ ਆਇਲਸ ਦੇ ਨਾਲ ਤਿਆਰ ਕੀਤਾ ਸਰ ਸਾਰਾ।
ਵੈਸੇ ਤਾਂ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੋਚਦੇ ਹਾਂ ਵੀ ਅਸੀਂ ਐਡਵਾਂਸ ਹੋ ਗਏ, ਲੇਕਿਨ ਮੈਂ ਅਕਸਰ ਨਿਹੰਗ ਸਿੰਘਾਂ ਦੀ ਵੀਡੀਓਜ਼ ਵਗੈਰਾ ਬਣਾਉਂਦਾ ਹੁੰਦਾ, ਉਹ ਸਵਾਹ ਜਿਹੜੀ ਤੁਸੀਂ ਦੱਸ ਰਹੇ ਹੋ ਨਾ, ਉਹ ਯੂਜ਼ ਕਰਦੇ ਆ।
ਲੇਕਿਨ ਨਹੀਂ,
ਉਹ ਮੈਨੂੰ ਦੱਸ ਰਹੇ ਸੀ, ਕਹਿੰਦੇ ਜੇ ਕਿਸੇ ਦੇ ਅੰਦਰ ਵੀ ਚਲੇ ਜਾਏ ਨਾ ਤਾਂ ਵੀ ਉਲਟਾ ਕਹਿੰਦੇ ਕੈਂਸਰ ਨੂੰ ਰੋਕਦੀ ਹੈ ਇਹ।
ਤਾਂ ਵੀ ਕੋਈ ਪ੍ਰੋਬਲਮ ਨਹੀਂ ਸਰ। ਯੈਸ, ਮੈਂ ਤੁਹਾਨੂੰ ਉਹੀ ਤਾਂ ਦੱਸਣਾ ਚਾਹ ਰਿਹਾ ਸੀਗਾ, ਇਹ ਚੀਜ਼ ਰੋਕਦੀ ਹੈ ਸਰ। ਇਹ ਅਸੀਂ ਅੱਜ ਕੱਲ੍ਹ ਹੇਟ ਕਰਦੇ ਹਾਂ ਆਪਾਂ ਇਹ ਚੀਜ਼ਾਂ ਨੂੰ। ਅੱਜ ਕੱਲ੍ਹ ਬੱਚਿਆਂ ਨੂੰ ਕਹੋ ਕੀ ਇਹ ਸਵਾਹ ਲਾਉਂਦਾ ਮੈਂ, ਅਸੀਂ ਸਰ ਸਵਾਹ ਨਾਲ ਵੀ ਸਿਰ ਧੋਤੇ ਹੋਏ ਹੈ।
ਹਾਂ ਬਿਲਕੁਲ। ਔਰ ਉਹ ਜਿਹੜੀ ਸਫਾਈ ਹੋਏਗੀ ਨਾ ਸਵਾਹ ਦੀ, ਤੁਸੀਂ ਭਾਂਡੇ ਮਾਂਜ ਕੇ ਦੇਖ ਲਓ ਸਵਾਹ ਦੇ ਨਾਲ ਤੇ ਦੂਜੇ ਪਾਸੇ ਸਰਫ ਦੇ ਨਾਲ ਨਾ ਬੜਾ ਫਰਕ ਹੁੰਦਾ, ਤੇ ਉਹ ਤੁਹਾਡੇ ਅੰਦਰ ਵੀ ਚਲੇ ਜਾਏ, ਉਹਨਾਂ ਨੂੰ ਨੁਕਸਾਨ ਨਹੀਂ ਕਰਨਾ ਹੈਗਾ।
ਯੈਸ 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 ਯੈਸ, ਉਹੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜਾ ਸਾਡਾ ਨਾਭੀ ਰੂਟਸ Oil ਹੈ ਨਾ ਸਰ, 2 ਸਾਲ ਦਾ ਛੋਟਾ ਬੱਚਾ ਵੀ ਯੂਜ਼ ਕਰਦਾ ਹੈ।
ਅੱਛਾ ਸਰ, ਮੈਂ ਨਾ ਥੋੜ੍ਹਾ ਜਿਹਾ ਇੰਟਰੋਡਕਸ਼ਨ ਦੇ ਦਿਓ ਤੇ ਫਿਰ ਆਪਾਂ, ਕਿਉਂਕਿ ਵੀਡੀਓ ਆਪਾਂ ਲੰਬੀ ਨਾ ਕਰੀਏ।
ਹਾਂਜੀ, ਸੌਰੀ, ਇਹ ਸਾਡਾ ਫੇਸ ਸਿਰਮ ਹੈਗਾ, ਇਹ ਵੀ 100% ਨੈਚੁਰਲ ਹੈ ਸਰ।
ਅੱਛਾ ਜੀ।
ਨੈਚੁਰਲ ਵਿਟਾਮਿਨ ਸੀ ਦੇ ਨਾਲ ਤਿਆਰ ਕੀਤਾ। ਜਿਵੇਂ ਬਲੈਮਿਸ਼ਿੰਗ ਹੁੰਦੀ ਹੈ, ਪਿਗਮੈਂਟੇਸ਼ਨ ਹੁੰਦੀ ਹੈ, ਸਕਿਨ ਢਿੱਲੀ ਹੋ ਜਾਂਦੀ ਹੈ, ਉਹਨੂੰ ਟਾਈਟ ਕਰੇਗਾ, ਬਲੈਮਿਸ਼ਿੰਗ ਖਤਮ ਕਰੇਗਾ, ਪਿਗਮੈਂਟੇਸ਼ਨ ਖਤਮ ਕਰੇਗਾ। ਉਸ ਤੋਂ ਬਾਅਦ ਟੈਨਿੰਗ ਨੂੰ ਵੀ ਖਤਮ ਕਰਦਾ ਸਰ ਸਾਡਾ ਹੈ।
ਅੱਛਾ ਜੀ।
ਦੇਖ ਸਕਦੇ ਹੋ।
ਇਹਨੂੰ ਯੂਜ਼ ਕਿੱਦਾਂ ਕਰਨਾ?
ਇਹਨੂੰ ਰਾਤ ਨੂੰ ਸੌਣ ਲੱਗੇ ਥੱਲੋਂ ਤੋਂ ਉੱਪਰ ਲੈ ਕੇ ਜਾਣਾ ਹੈ ਸਰ।
ਅੱਛਾ।
ਜੇ ਇਹਦੇ ਨਾਲ ਤੁਸੀਂ ਸਾਡਾ ਚਾਰਕੋਲ ਸੋਪ ਲੋਗੇ, ਹੋਰ ਬੈਟਰ ਰਿਜ਼ਲਟ, ਇਹਦੇ ਵੀ ਬੈਟਰ ਰਿਜ਼ਲਟਸ ਹੋ ਜਾਣਗੇ, ਕਿਉਂਕਿ ਸਾਰੀ ਉਹ ਗੰਦਗੀ ਬਾਹਰ ਕੱਢੇਗਾ ਪਹਿਲੇ।
ਅੱਛਾ ਜੀ, ਠੀਕ ਹੈ।
ਜਿਵੇਂ ਦੇਖਿਆ ਬੱਚਿਆਂ ਦੇ ਅੱਜਕੱਲ੍ਹ ਗਰਦਨ ਤੇ ਕਾਲਕ ਜੰਮੀ ਹੁੰਦੀ ਹੈ ਸਰ, ਵੱਡਿਆਂ ਦੀ ਹੁੰਦੀ, ਜੜੋਂ ਖਤਮ ਕਰ ਦੇਗਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਤੁਸੀਂ ਹੇਅਰ Oil ਤਾਂ ਦੇਖ ਹੀ ਲਿਆ। ਉਸ ਤੋਂ ਬਾਅਦ ਸਾਡਾ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਫੇਸ ਵਾਸ਼ ਹੈ, ਇਹ ਵੀ ਨੈਚੁਰਲ ਹੈ।
ਅੱਛਾ ਜੀ।
ਉਸ ਤੋਂ ਹਾਂਜੀ, ਸ਼ੈਂਪੂ ਵੀ ਸਾਡਾ ਆਵਲੇ ਰੀਠੇ ਨਾਲ ਤਿਆਰ ਕਰਦੇ ਹਾਂ, ਆਹ ਵੀ ਦੇਖ ਸਕਦੇ ਹੋ। ਆਹ ਜੋ ਸਰ ਤੁਹਾਨੂੰ ਦਿਖਾਉਂਦੇ ਹਾਂ, ਇਹ ਸਾਡਾ ਆਰਥੋ Oil ਹੈ।
ਜੀ। ਅੱਛਾ ਜੀ।
ਇਨਸਟੈਂਟ ਰਿਜ਼ਲਟ ਹੈਗਾ ਸਰ ਇਸ ਚੀਜ਼ ਦਾ। ਜਿਵੇਂ ਮਸਕੂਲਰ ਪੇਨ ਜਿਹਨੂੰ ਮਰਜ਼ੀ ਹੋਏ, ਇਨਸਟੈਂਟ।
ਅੱਛਾ ਜੀ,
ਕੋਈ ਠੰਡਾ ਨਹੀਂ ਕਰੇਗਾ, ਕੋਈ ਗਰਮ ਨਹੀਂ ਕਰੇਗਾ, ਹੈ ਨਾ? ਸੋ ਠੰਡਾ ਗਰਮ ਕਰ ਗਿਆ ਜੀ ਅੱਜਕੱਲ੍ਹ ਜਾਦੂ ਨਹੀਂ ਸਰ, ਪਿਓਰ ਆਯੁਰਵੈਦਿਕ ਹੈ। ਸਭ ਤੋਂ ਵੱਡੀ ਗੱਲ ਇਹ ਹੈ।
ਸਹੀ ਹੈ।
ਉਸ ਤੋਂ ਬਾਅਦ ਹੈਂਡਮੇਡ ਤੁਹਾਡੀ ਬਾਮ ਦੇਖ ਸਕਦੇ ਹੋ, ਇਹ ਵੀ ਅੱਛੇ ਰਿਜ਼ਲਟਸ ਹੈਗੇ ਆ ਵੀਰ ਜੀ।
ਠੀਕ ਹੈ। ਔਰ ਇਹ ਵੀ ਆਯੁਰਵੈਦਿਕ ਬਣੀ ਹੋਈ ਹੈ?
ਸਰ ਬਿਲਕੁਲ, ਸਾਡੇ ਜਿੰਨੇ ਵੀ ਪ੍ਰੋਡਕਟ ਸਾਰੇ ਆਯੁਰਵੈਦਿਕ ਨੇ ਸਰ।
ਅੱਛਾ, ਠੀਕ ਹੈ ਜੀ। ਸੋ ਧੰਨਵਾਦ ਤੁਹਾਡਾ ਆਪਣਾ ਸਮਾਂ ਦੇਣ ਦੇ ਲਈ।
ਧੰਨਵਾਦ ਸਰ।
ਸੋ ਮੈਨੂੰ ਇਹ ਸੀਗਾ, ਮੈਂ ਕਿਹਾ ਆਪਾਂ ਜ਼ਰੂਰ ਦਿਖਾਈਏ ਕਿ ਜਿਹੜੀ ਪੁਰਾਣੀ ਜਿਹੜੀ ਸਾਡੀ ਟੈਕਨੀਕ ਸੀ। ਮੇਰੇ ਤਾਂ ਮੰਮੀ ਹੁਣ ਵੀ ਕਹਿੰਦੇ ਰਹਿੰਦੇ ਆ।
ਵਾਹਿ ਖਾਲਸਾ ਵਾਹਿਗੁਰੂ।
ਮੇਰੇ ਕੇਸ ਸਾਡੇ ਨਾ ਘਰ ਦੇ ਪਹਿਲਾਂ ਆ ਗਏ, ਇੱਕ ਤੁਸੀਂ ਤੇਲ ਦਿੱਤਾ ਹੈ, ਉਹ ਵਾਲਾਂ ਤੇ ਰਾਤ ਨੂੰ।
ਯੈਸ।
ਸ਼ੁਕਰ ਹੈ, ਸ਼ੁਕਰ ਹੈ ਖਾਲਸਾ ਜੀ।
ਉਹਨਾਂ ਨੇ ਭੇਜਿਆ ਮੈਨੂੰ, ਕਹਿੰਦੇ ਜਾ ਕੇ ਆਇਓ।
ਬੱਲੇ ਬੱਲੇ ਤੁਹਾਡੇ, ਧੰਨਵਾਦ ਜੀ, ਧੰਨਵਾਦ।
ਅੱਛਾ ਜੀ, ਸੋ ਖਾਲਸਾ ਜੀ ਵੀ ਆਏ। ਖਾਲਸਾ ਜੀ, ਕਿੱਦਾਂ ਦਾ ਲੱਗਿਆ ਜੀ? ਤੁਸੀਂ ਲੈ ਕੇ ਗਏ ਹੋ ਇੱਥੇ?
ਹਾਂ, ਬਹੁਤ ਵਧੀਆ ਸੀ ਉਹ।
ਮਾੜਾ ਜਿਹਾ ਆਇਓ ਅੱਗੇ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਖਾਲਸਾ ਜੀ ਪਹਿਲਾਂ ਲੈ ਕੇ ਗਏ ਹੋਣੇ। ਖਾਲਸਾ ਜੀ, ਕੀ ਲੈ ਕੇ ਗਏ ਸੀ?
ਅਸੀਂ ਇੱਕ ਤਾਂ ਤੇਲ ਲੈ ਗਏ ਸੀ, ਉਹ ਜਿਹੜਾ ਲਾਣੇ ਵਾਲਾ,
ਸਿਰ ਤੇ?
ਬਾਲਾਂ ਵਾਲਾ, ਨਾਭੀ।
ਇੱਕ ਪੇਟ ਧੁੰਨੀ ਤੇ ਲਾਣੇ ਵਾਲਾ।
ਅੱਛਾ, ਧੁੰਨੀ ਵਾਲਾ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ, ਉਹ ਬੜਾ ਵਧੀਆ ਹੈ।
ਵਧੀਆ ਜੀ, ਚਲੋ
ਹਾਂਜੀ ਹਾਂਜੀ।
ਮਤਲਬ ਮੈਂ ਵਾਅਦਾ ਕੀਤਾ ਸੀ ਉਹਨਾਂ ਨੂੰ, ਪਹਿਲੇ ਦਿਨ ਜਿਹੜੇ ਬੰਦੇ ਲੈ ਕੇ ਦੁਬਾਰਾ ਲੈਣ ਆਣਗੇ।
ਹਾਂਜੀ ਹਾਂਜੀ, ਠੀਕ ਹੈ।
ਧੰਨਵਾਦ ਵੀਰ ਜੀ, ਵਾਹਿ ਖਾਲਸਾ।
ਠੀਕ।
ਦੇਖੋ ਜੀ, ਤੁਹਾਡੇ ਸਾਹਮਣੇ ਹੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਸਿੰਘਾਂ ਦੇ ਵੀ ਦਰਸ਼ਨ ਹੋ ਗਏ, ਸਿੰਘਾਂ ਦੇ ਤਾਂ ਦਰਸ਼ਨਾਂ ਨਾਲ ਹੀ ਚੜ੍ਹਦੀ ਕਲਾ ਆ ਜਾਂਦੀ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ,
ਤੇ ਤੁਹਾਡਾ ਸਰ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ ਸਰ, ਧੰਨਵਾਦ।
ਤੇ ਹੋਰ ਕੋਈ ਗੱਲ ਕੁਝ ਕਹਿਣੀ ਹੋਵੇ ਕੋਈ?
ਹਾਂ ਦੋਸਤੋ, ਮੈਂ ਇੱਕ ਗੱਲ ਇਹ ਕਹਿਣਾ ਚਾਹਾਂਗਾ ਭਰਾਓ ਤੁਹਾਨੂੰ, ਮੈਂ ਅੱਜ ਕੱਲ੍ਹ ਦੇ ਟਾਈਮ ਤੇ ਜਿੰਨੇ ਵੀ ਮੇਲੇ ਲੱਗਦੇ ਜਾਂ ਐਗਜ਼ੀਬਿਸ਼ਨਸ ਲੱਗਦੀਆਂ ਨੇ, ਤੁਸੀਂ ਉੱਥੇ ਸਾਰੇ ਤੁਹਾਨੂੰ ਕਹਿਣਗੇ ਆਯੁਰਵੈਦਿਕ ਪ੍ਰੋਡਕਟ, ਮਗਰ ਨਹੀਂ, ਤੁਸੀਂ ਉਹਦੇ ਸਰਟੀਫਿਕੇਸ਼ਨ ਚੈੱਕ ਕਰੋ ਪਹਿਲਾਂ। ਹਾਂ ਵੀ ਕਿਆ ਉਹਦੇ ਕੋਲ ਲਾਇਸੈਂਸ ਹੈ ਵੀ ਉਹ ਆਯੁਰਵੈਦਿਕ ਵੇਚ ਸਕਦਾ ਹੈ ਜਾਂ ਬਣਾ ਸਕਦਾ ਹੈ? ਸਭ ਤੋਂ ਪਹਿਲਾਂ ਇਹ ਚੈੱਕ ਕਰੋ, ਉਸ ਤੋਂ ਬਾਅਦ ਤੁਸੀਂ ਉਹਦੇ ਕੋਲੋਂ ਪਰਚੇਸ ਕਰੋ।
ਤੇ ਆਪਣਾ ਤੁਸੀਂ ਨੰਬਰ ਜੇ ਕਿਸੇ ਆਨਲਾਈਨ ਮੰਗਵਾਉਣਾ ਹੋਵੇ।
ਹਾਂ, ਮੈਂ ਦੱਸਣਾ ਚਾਹਾਂਗਾ ਇੱਕ ਐਵੇਂ, ਜੇ ਤੁਸੀਂ ਸਾਡੇ ਤੋਂ ਆਨਲਾਈਨ ਮੰਗਵਾ ਸਕਦੇ ਹੋ, ਸਾਡੀ ਵੈਬਸਾਈਟ ਵੀ ਹੈ zonellia.com। ਉਸ ਤੋਂ ਬਾਅਦ ਸਾਡਾ ਟੋਲ ਫ੍ਰੀ ਨੰਬਰ ਹੈ 18008918966। ਉਸ ਤੋਂ ਬਾਅਦ ਸਾਡਾ ਮੋਬਾਈਲ ਨੰਬਰ ਹੈ 8908160006। ਧੰਨਵਾਦ, ਧੰਨਵਾਦ।
ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।